ਅੱਜ ਮੇਰੇ ਕੋਲ ਘਰ ਬਚਾਓ ਮੋਰਚਾ ਦੇ ਕਨਵੀਨਰ ਅਤੇ ਪੰਚਾਇਤ ਯੂਨੀਅਨ ਦੇ ਪ੍ਰਧਾਨ ਹਰਮਿੰਦਰ ਸਿੰਘ ਮਾਵੀ, ਜਿਹੜੇ ਕਿ ਜੋ Punjab ਸਰਕਾਰ ਵੱਲੋਂ ਐਨ ਓ ਸੀ ਖਤਮ ਕੀਤਾ ਗਿਆ ਹੈ, ਜੋ ਪ੍ਰਾਪਰਟੀ ਖਰੀਦਣ ਲਈ ਖਰੀਦਣ ਦੇ ਲਈ ਐਨ ਓ ਸੀ ਦੀ ਸ਼ਰਤ ਲਾਗੂ ਕੀਤੀ ਗਈ ਸੀ, ਉਸ ਨੂੰ ਰੱਦ ਕਰਾਉਣ ਦੇ ਲਈ ਇਹਨਾਂ ਦੇ ਵੱਲੋਂ ਪੂਰੇ Punjab ਦੇ ਵਿੱਚ ਪ੍ਰਾਪਰਟੀ ਐਸੋਸੀਏਸ਼ਨਾਂ ਰਾਹੀਂ ਅਤੇ ਹੋਰ ਸੰਸਥਾਵਾਂ ਰਾਹੀਂ ਧਰਨੇ ਦਿੱਤੇ ਗਏ ਸਨ, ਜਿਸ ਦੀ ਸਰਕਾਰ ਨੇ ਪੁਕਾਰ ਸੁਣ ਕੇ ਇੱਕ Notification ਜਾਰੀ ਕੀਤਾ ਹੈ। ਇਸ ਸੰਬੰਧੀ ਹਰਮਿੰਦਰ ਸਿੰਘ ਮਾਵੀ ਜੋ Notification ਸਰਕਾਰ ਨੇ ਰੱਦ ਕਰਕੇ ਲਾਗੂ ਕੀਤਾ ਗਿਆ ਹੈ, ਉਸ ਸੰਬੰਧੀ ਜਾਣਕਾਰੀ ਦੇਣਗੇ। ਹਾਂਜੀ ਮਾਵੀ ਸਾਹਿਬ, ਜੋ ਸਰਕਾਰ ਵੱਲੋਂ ਰਜਿਸਟਰੀਆਂ ਕਰਾਉਣ ਦਾ Notification ਜਾਰੀ ਕੀਤਾ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਇੱਕ ਲੁਧਿਆਣੇ ਦੇ ਬੰਦੇ ਨੇ ਮਾਣਯੋਗ ਹਾਈ ਕੋਰਟ ਅਹ, ਵਿੱਚ ਇੱਕ ਰਿਟ ਦਾਇਰ ਕੀਤੀ ਸੀ, ਜਿਹਦੇ ਤੇ ਅਹ, ਮਾਣਯੋਗ Punjab ਐਂਡ ਹਰਿਆਣਾ ਹਾਈ ਕੋਰਟ ਨੇ ਐਨ ਓ ਸੀ ਜਾਰੀ ਕਰਨ ਵਾਸਤੇ ਕਾਂਗਰਸ ਦੀ ਸਰਕਾਰ ਦੇ ਸਮੇਂ ਇੱਕ ਹੁਕਮ ਜਾਰੀ ਕੀਤਾ ਸੀ ਤੇ ਉਸ ਸਮੇਂ ਤੋਂ ਜਿਹੜੇ ਪੰਜ ਸੌ ਗਜ਼ ਤੋਂ ਘੱਟ ਕੋਈ ਪਲਾਟ ਸੀਗੇ, ਛੋਟੇ ਪਲਾਟ ਸੀ, ਜਦੋਂ ਵੀ ਕਿਤੇ ਰਜਿਸਟਰੀ ਕਰਾਉਣ ਜਾਣਾ ਹੈ ਤਾਂ ਤਹਿਸੀਲ ਦੇ ਵਿੱਚ ਸਬ ਰਜਿਸਟਰਾਰ ਵੱਲੋਂ ਐਨ ਓ ਸੀ ਦੀ ਮੰਗ ਕੀਤੀ ਜਾਂਦੀ ਸੀ। ਪੂਰੇ Punjab ਦੇ ਵਿੱਚ ਇਹਦਾ ਬਹੁਤ ਵੱਡਾ ਰੋਹ, ਲੋਕਾਂ ਦੇ ਵਿੱਚ ਰੋਹ ਦੇਖਿਆ ਗਿਆ। ਲੋਕਾਂ ਨੇ ਡੀ ਸੀ ਦਫ਼ਤਰਾਂ ਦਾ ਦਫ਼ਤਰਾਂ ਦਾ ਘਿਰਾਓ ਕੀਤਾ, ਮੁਜ਼ਾਹਰੇ ਕੀਤੇ, ਧਰਨੇ ਦਿੱਤੇ ਤੇ ਵੱਡੀਆਂ ਵੱਡੀਆਂ ਹਰ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਕਰਕੇ ਸਰਕਾਰ ਨੂੰ ਅਹਿਸਾਸ ਕਰਾਇਆ ਕਿ ਜਿਹੜੀ ਐਨ ਓ ਸੀ ਦੀ ਸ਼ਰਤ Punjab ਸਰਕਾਰ ਵੱਲੋਂ ਲਾਈ ਗਈ ਹੈ, ਉਹਦੇ ਨਾਲ ਤਕਰੀਬਨ ਜੋ ਅਸੀਂ ਡਾਟਾ ਕੱਢਿਆ, ਇੱਕ ਕਰੋੜ ਬਾਨਵੇਂ ਲੱਖ ਦੇ ਕਰੀਬ ਲੋਕ ਦੁਖੀ ਸਨ, ਜਿਨ੍ਹਾਂ ਨੇ ਆਪਣੇ ਛੋਟੇ ਪਲਾਟਾਂ ਦੀਆਂ, ਮਕਾਨਾਂ ਦੀਆਂ, ਫਲੈਟਾਂ ਦੀਆਂ ਰਜਿਸਟਰੀਆਂ ਕਰਾਉਣੀਆਂ ਸੀ। ਉਹ ਸਾਰਾ ਕੰਮ Punjab ਭਰ ਦੇ ਤਹਿਸੀਲਾਂ ਦੇ ਵਿੱਚ ਰੁਕਿਆ ਹੋਇਆ ਸੀ। ਲੋਕਾਂ ਦੇ ਕੰਮ ਨਹੀਂ ਸੀ ਹੋ ਰਹੇ, ਲੋਕ ਸਰਕਾਰੀ ਦਫ਼ਤਰਾਂ ਦੇ ਵਿੱਚ ਖੱਜਲ ਖੁਆਰ ਹੋ ਰਹੇ ਸੀ। ਲੇਕਿਨ ਸਰਕਾਰ ਜੇ ਮਿਊਨਿਸਪਲ ਕਮੇਟੀਆਂ, ਕਾਰਪੋਰੇਸ਼ਨਾਂ ਦੇ ਵਿੱਚ ਲੋਕਾਂ ਨੇ ਆਪਣਾ ਘਰ ਬਣਾਉਣ ਵਾਸਤੇ ਨਕਸ਼ਾ ਪਾਸ ਕਰਾਉਣਾ ਹੈ ਤਾਂ ਮਿਊਨਿਸਪਲ ਕਮੇਟੀਆਂ ਦੇ ਵਿੱਚ ਉੱਨੀ ਤਿੰਨ ਅਠਾਰਾਂ ਤੋਂ ਪਹਿਲਾਂ ਦਾ ਕੋਈ ਸੇਲ ਐਗਰੀਮੈਂਟ ਮੰਗਿਆ ਜਾਂਦਾ ਸੀਗਾ ਕਿ ਤੁਸੀਂ ਦਿਖਾਓ ਕਿ ਕਿਹੜੀ ਖਰੀਦੋ ਫਰੋਖਤ ਉੱਨੀ ਤਿੰਨ ਅਠਾਰਾਂ ਤੋਂ ਪਹਿਲਾਂ ਕੀਤੀ ਹੈ।
ਤੇ ਉਹਦੇ ਲਈ ਲੋਕ ਬਹੁਤ ਖੱਜਲ ਖੁਆਰ ਹੋਏ। ਪਰ ਸਰਕਾਰ, Punjab ਸਰਕਾਰ ਨੇ ਲੋਕਾਂ ਦੀ ਆਵਾਜ਼ ਨੂੰ ਸੁਣਦਿਆਂ ਇੱਕ ਵਿਧਾਨ ਸਭਾ ਦੇ ਵਿੱਚ ਮਤਾ ਲਿਆਂਦਾ, ਜਿਹੜਾ ਕਿ ਪਾਸ ਕੀਤਾ ਗਿਆ ਕਿ ਪੰਜ ਸੌ ਗਜ਼ ਦੀਆਂ ਤੱਕ ਦੀ ਰਜਿਸਟਰੀ ਕਰਾਉਣ ਲਈ ਐਨ ਓ ਸੀ ਦੀ ਸ਼ਰਤ ਉਹ ਖਤਮ ਕੀਤੀ ਜਾਵੇ। ਮਤਾ
ਮਾਵੀ ਸਾਹਿਬ ਮਾਵੀ ਸਾਹਿਬ ਇਹ ਦੱਸੋ, ਜਿਹੜਾ ਜੋ ਹੁਣ Notification ਹੈ, ਉਸ ਨਾਲ ਕਿੰਨੇ ਕੁ ਲੋਕਾਂ ਨੂੰ ਫਾਇਦਾ ਹੋਇਆ ਇਹਦੇ ਵਿੱਚ? ਕਿਆ ਇਹਦੇ ਵਿੱਚ ਜੋ ਰੀਅਲ ਅਸਟੇਟ ਦੇ ਬੰਦੇ ਕੰਮ ਕਰਦੇ ਸੀ ਜਾਂ ਹੋਰ ਸੀ, ਉਹ ਕਿੰਨੇ ਕੁ ਪ੍ਰਭਾਵ ਤੇ ਪਹਿਲਾਂ ਇਸ?
ਦੇਖੋ, ਮੈਂ ਪਹਿਲੇ ਗੱਲ ਕਰਕੇ ਹਟਿਆ ਕਿ ਇੱਕ ਕਰੋੜ ਬਾਨਵੇਂ ਲੱਖ ਦੇ ਕਰੀਬ ਲੋਕ ਇਸ ਐਨ ਓ ਸੀ ਕਰਕੇ ਪ੍ਰਭਾਵਿਤ ਹੋਏ ਹੋਏ ਸੀ, ਜਿਹੜੇ ਕਿ ਆਪਣੇ ਮਕਾਨ ਜਾਂ ਪਲਾਟ ਦੇ ਮਾਲਕ ਨਹੀਂ ਸੀ ਬਣ ਸਕਦੇ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਸੀ ਹੋ ਸਕਦੀਆਂ। ਲੇਕਿਨ ਸਰਕਾਰ ਨੇ ਇੱਕ ਬਹੁਤ ਵੱਡੀ ਰਿਲੀਫ ਦਿੱਤੀ ਹੈ ਲੋਕਾਂ ਨੂੰ, ਪਰ ਅੱਗੇ ਲਈ ਔਖਾ ਤਾਂ ਹੋ ਸਕਦਾ ਹੈ, ਕਿਉਂਕਿ Punjab ਸਰਕਾਰ ਨੇ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਦਾ ਲੋਕਾਂ ਨੂੰ ਸਮਾਂ ਦਿੱਤਾ ਹੈ ਕਿ ਜੇ ਕਿਸੇ ਕੋਲੇ ਪਾਵਰ ਆਫ ਅਟਾਰਨੀ ਹੈ ਜਾਂ ਕਿਸੇ ਦਾ ਬਿਆਨਾ ਹੋਇਆ ਜਾਂ ਕਿਸੇ ਕੋਲੇ ਪ੍ਰਾਪਰਟੀ ਦੇ ਸੰਬੰਧ ਦੇ ਵਿੱਚ ਪੈਸੇ ਦੇ ਲੈਣ ਦੇਣ ਦੀ ਰਸੀਦ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਹੋਰ ਕਿਸੇ ਨੇ ਡਾਕੂਮੈਂਟ ਆਪਸ ਦੇ ਵਿੱਚ ਬਣਾਇਆ ਹੋਇਆ, ਤਾਂ ਉਹ ਨਾਲ ਲਗਾ ਕੇ ਸਬ ਰਜਿਸਟਰਾਰ ਕੋਲੇ ਰਜਿਸਟਰੀਆਂ ਕਰਾਈਆਂ ਜਾਣ, ਰਜਿਸਟਰੀ ਕਰਾ ਕੇ ਆਪਣਾ ਮਿਊਨਿਸਪਲ ਸ਼ਹਿਰਾਂ ਦੇ ਵਿੱਚ ਮਿਊਨਿਸਪਲ ਕਮੇਟੀਆਂ ਦੇ ਵਿੱਚੋਂ ਨਕਸ਼ੇ ਪਾਸ ਕਰਵਾਏ।
ਮਾਵੀ ਸਾਹਿਬ, ਕਿਆ ਹੁਣ ਇਹ Notification ਜਾਰੀ ਕੀਤਾ ਤਹਿਸੀਲਾਂ 'ਚ ਲਾਗੂ ਹੋ ਗਿਆ? ਕਿਆ ਤੁਹਾਨੂੰ ਲੋਕਾਂ ਦੀ ਕੋਈ ਸ਼ਿਕਾਇਤਾਂ ਮਿਲਿਆ ਵੀ ਰਜਿਸਟਰ ਨਹੀਂ ਹੋ ਰਹੀਆਂ?
ਦੇਖੋ, ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਫੋਨ ਆ ਰਹੇ ਸੀ, ਕਿਉਂਕਿ ਮੈਂ ਆਮ ਆਦਮੀ ਘਰ ਬਚਾਓ ਮੋਰਚੇ ਦਾ ਕਨਵੀਨਰ ਸੀ। ਐਨ ਓ ਸੀ ਦੀ ਸ਼ਰਤ ਖਤਮ ਕਰਾਉਣ ਵਾਸਤੇ ਬਹੁਤ ਵੱਡਾ ਸੰਘਰਸ਼ ਵੀ ਕੀਤਾ ਪੂਰੇ Punjab ਭਰ ਦੇ ਵਿੱਚ। ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ ਵੀ ਭਾਵੇਂ Punjab ਸਰਕਾਰ ਨੇ Notification ਤਾਂ ਜਾਰੀ ਕਰਤਾ ਹੈ ਕਿ ਐਨ ਓ ਸੀ ਖਤਮ ਕਰਕੇ ਲੋਕਾਂ ਦੀਆਂ ਰਜਿਸਟਰੀਆਂ ਸਿੱਧੇ ਤੌਰ ਤੇ ਕੀਤੀਆਂ ਜਾਣ, ਪਰ Punjab ਭਰ ਦੀਆਂ ਬਹੁਤ ਸਾਰੀਆਂ ਤਹਿਸੀਲਾਂ ਦੇ ਵਿੱਚ, ਜਿਵੇਂ ਪਹਿਲਾਂ ਬਹੁਤ ਜ਼ਿਆਦਾ ਤਹਿਸੀਲਾਂ ਦੇ ਵਿੱਚ Notification ਦੇ ਨਾਂ ਤੇ ਭ੍ਰਿਸ਼ਟਾਚਾਰ ਫੈਲਿਆ ਹੋਇਆ ਸੀ, ਉਸੇ ਤਰ੍ਹਾਂ ਅੱਜ ਵੀ ਲੋਕਾਂ ਨੂੰ ਇਹੀ ਕਿਹਾ ਜਾ ਰਿਹਾ ਹੈ ਕਿ ਵੀ ਤੁਸੀਂ ਐਨ ਓ ਸੀ ਲਿਆਓ। ਲੋਕ ਸਰਕਾਰੀ ਦਫ਼ਤਰਾਂ ਦੇ ਵਿੱਚ, ਭਾਵੇਂ ਮਿਊਨਿਸਪੈਲਿਟੀ ਹੋਵੇ ਜਾਂ ਕਾਰਪੋਰੇਸ਼ਨ ਹੋਵੇ ਜਾਂ ਫਿਰ ਤਹਿਸੀਲਾਂ ਹੋਣ, ਉਹਦੇ ਵਿੱਚ ਖੱਜਲ ਖੁਆਰ ਹੋ ਰਹੇ ਹੈ। ਲੇਕਿਨ ਅੱਜ ਲੋਕਾਂ ਦੀ ਆਵਾਜ਼ ਨੂੰ ਸੁਣਦਿਆਂ ਅੱਜ ਪੱਤਰਕਾਰਾਂ ਰਾਹੀਂ ਮੈਂ Punjab ਸਰਕਾਰ ਕੋਲੇ ਆਪਣੀ ਤੇ ਲੋਕਾਂ ਦੀ ਗੱਲ ਪਹੁੰਚਾਉਣੀ ਚਾਹੁੰਦਾ ਹੈ ਕਿ ਜਿਹੜਾ ਤੁਸੀਂ Notification ਜਾਰੀ ਕੀਤਾ ਉਹ ਉਹਦੇ ਉਹਦਾ ਤੁਰੰਤ ਪ੍ਰਭਾਵ ਨਾਲ ਸਰਕਾਰੀ ਦਫ਼ਤਰਾਂ ਦੇ ਵਿੱਚ, ਤਹਿਸੀਲਾਂ, ਮਿਊਨਿਸਪਲ ਕਮੇਟੀਆਂ ਜਾਂ ਕਾਰਪੋਰੇਸ਼ਨਾਂ ਦੇ ਵਿੱਚ ਕੰਮ ਚਾਲੂ ਕਰਾਇਆ ਜਾਵੇ।
ਜੇ ਸਰ ਮਾਵੀ ਸਾਹਿਬ ਇਹ ਨਹੀਂ ਸ਼ੁਰੂ ਕਰਦੇ, ਤਹਿਸੀਲਦਾਰ ਇਸ ਨੂੰ ਨਹੀਂ ਮੰਨਦੇ, ਤਾਂ ਕਿਆ ਤੁਸੀਂ ਕੋਈ ਸੰਘਰਸ਼ ਛੇੜੋਗੇ ਇਹਦੇ ਪ੍ਰਤੀ?
ਦੇਖੋ, ਇਹ ਸ਼ਰਤ ਖਤਮ ਕਰਾਉਣ ਲਈ ਵੀ Punjab ਦੇ ਵਿੱਚ ਬਹੁਤ ਵੱਡਾ ਸੰਘਰਸ਼ ਹੋਇਆ।
ਬਹੁਤ ਵੱਡੀਆਂ ਰੈਲੀਆਂ ਹੋਈਆਂ, ਰੋਸ ਮੁਜ਼ਾਹਰੇ ਕੀਤੇ ਗਏ ਆ, ਸੜਕਾਂ ਤੱਕ ਵੀ ਰੋਕੀਆਂ ਲੋਕਾਂ ਨੇ। ਜੇ ਜੇ ਨਹੀਂ ਤੁਰੰਤ ਪ੍ਰਭਾਵ ਨਾਲ ਲਾਗੂ ਹੁੰਦਾ, ਜਿਵੇਂ ਪਹਿਲਾਂ Punjab ਦੇ ਵਿੱਚ ਸੰਘਰਸ਼ ਹੋ ਰਿਹਾ ਸੀ, ਮੇਰਾ ਖਿਆਲ ਹੈ ਸਾਨੂੰ ਉਸੇ ਤਰ੍ਹਾਂ ਫਿਰ ਇਹ ਸੰਘਰਸ਼ ਜਾਰੀ ਕਰਨਾ ਪੈਣਾ। ਤੇ ਉਸ ਤੋਂ ਪਹਿਲਾਂ ਹੀ ਮੈਂ Punjab ਸਰਕਾਰ ਨੂੰ ਇਹ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜੋ Notification ਜਾਰੀ ਕੀਤਾ ਉਹਦੇ ਮੁਤਾਬਕ Punjab ਦੇ ਵਿੱਚ ਤੇ ਸਰਕਾਰ ਸੰਬੰਧਿਤ ਸਰਕਾਰੀ ਦਫ਼ਤਰਾਂ ਦੇ ਵਿੱਚ ਕੰਮ ਤੁਰੰਤ ਪ੍ਰਭਾਵ ਨਾਲ ਲਾਗੂ ਕਰਿਆ ਜਾਵੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ Notification ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।